ਤੁਸੀਂ ਦੇਖ ਰਹੇ ਹੋ Nirpakh Post. Nirpakh Post ਦੇ ਇਸ ਪ੍ਰੋਗਰਾਮ ਦੇ ਵਿੱਚ ਅੱਜ ਆਪਾਂ ਗੱਲ ਕਰਦੇ ਹਾਂ ਪੰਥਕ ਰਾਜਨੀਤੀ ਦੀ, ਕਿਉਂਕਿ ਪੰਥਕ ਰਾਜਨੀਤੀ ਬੜੇ ਉਲਝਵੇਂ ਮੋੜ ਤੇ ਪਹੁੰਚ ਗਈ ਹੈ। ਲੱਗ ਹੀ ਰਿਹਾ ਹੈ ਕਿ ਇਸ ਵੇਲੇ ਪੰਥਕ ਰਾਜਨੀਤੀ ਹੀ ਹਾਸ਼ੀਏ ਤੇ ਚਲੀ ਗਈ ਹੈ। ਗੱਲ ਚਾਹੇ ਅਕਾਲੀ ਦਲ ਦੀ ਹੋ ਰਹੀ ਹੈ, ਪਰ ਲੱਗਦਾ ਇਹ ਹੈ ਕਿ ਪੰਥਕ ਰਾਜਨੀਤੀ ਹੈ ਜਿਹੜੀ ਉਹ ਇਸ ਵੇਲੇ ਇਸ ਕਦਰ ਉਲਝ ਚੁੱਕੀ ਹੈ ਕਿ ਕਿਸੇ ਪਾਸੇ ਵੀ ਪੰਥਕ ਰਾਜਨੀਤੀ ਦਾ ਉਭਾਰ ਹੁੰਦਾ ਫਿਲਹਾਲ ਦਿਖਾਈ ਹੀ ਨਹੀਂ ਦੇ ਰਿਹਾ ਹੈ। ਸੋ ਗੱਲ ਕਰਦੇ ਹਾਂ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਲਗਾਤਾਰ ਹਾਰਾਂ ਦੇ ਵਿੱਚ ਜਦੋਂ ਦਾ ਆਉਣ ਲੱਗਿਆ, ਉਸ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਬਗਾਵਤ ਹੋ ਗਈ, ਇੱਕ ਬਾਗੀ ਧੜਾ ਹੋ ਗਿਆ ਜਿਹਨੇ ਸੁਧਾਰ ਲਹਿਰ ਦੀ ਵੀ ਗੱਲ ਕੀਤੀ। ਆਪਸ ਵਿੱਚ ਇੱਕ ਦੂਸਰੇ ਦੇ ਉੱਪਰ ਦੋਸ਼ ਪ੍ਰਤੀ ਦੋਸ਼ ਲੱਗੇ, ਮਾਮਲਾ ਅਕਾਲ ਤਖਤ ਸਾਹਿਬ ਤੇ ਚਲਿਆ ਗਿਆ। ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੇ ਉੱਪਰ ਜਿਸ ਤਰ੍ਹਾਂ ਅਕਾਲੀ ਲੀਡਰਸ਼ਿਪ ਹਾਜ਼ਰ ਹੋਈ ਔਰ ਆਪਣੇ ਗੁਨਾਹ ਮੰਨੇ, ਔਰ ਉਸ ਤੋਂ ਬਾਅਦ ਧਾਰਮਿਕ ਤੇ ਰਾਜਸੀ ਸਜ਼ਾ ਜਿਹੜੀ ਅਕਾਲ ਤਖਤ ਸਾਹਿਬ ਦੇ ਉੱਪਰੋਂ ਸੁਣਾ ਦਿੱਤੀ ਗਈ। ਖਾਸ ਕਰਕੇ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਪ੍ਰਧਾਨਗੀ ਦੇ ਉੱਪਰ ਪੂਰੀ ਤਰ੍ਹਾਂ ਖਤਰਾ ਮੰਡਰਾਉਣ ਲੱਗ ਗਿਆ, ਪਰ ਉਹ ਧੜਾ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਬਰਕਰਾਰ ਰੱਖਣ ਦੇ ਲਈ ਕੁਝ ਵੀ ਕਰ ਗੁਜ਼ਰਨ ਦੇ ਲਈ ਤਿਆਰ ਹੋ ਗਿਆ। ਤੇ ਚਾਹੇ ਉਹ ਧਾਰਮਿਕ ਸਜ਼ਾ ਜਿਹੜੀ ਲੱਗੀ ਸੀ ਉਹ ਪੂਰੀ ਕੀਤੀ ਗਈ, ਭਾਂਡੇ ਮਾਂਜੇ ਗਏ, ਪਹਿਰੇਦਾਰੀ ਕੀਤੀ ਗਈ, ਵਰਸਾ ਫੜ ਕੇ ਹੋਰ ਵੀ ਜਿਸ ਤਰ੍ਹਾਂ ਦੀ ਤਾਂ, ਪਰ ਜਦੋਂ ਗੱਲ ਆਉਂਦੀ ਹੈ ਜਿਹੜੀ ਰਾਜਸੀ ਸਜ਼ਾ ਸੀ, ਜਿਹਦੇ ਵਿੱਚ ਕਿਹਾ ਗਿਆ ਕਿ ਜਿਹੜੀ ਇਹ ਲੀਡਰਸ਼ਿਪ ਆਪਣੀਆਂ ਗਲਤੀਆਂ ਕਰਕੇ ਪੰਥ ਦੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ, ਅਕਾਲ ਤਖਤ ਸਾਹਿਬ ਵੱਲੋਂ ਸੱਤ ਮੈਂਬਰੀ ਕਮੇਟੀ ਬਣਾ ਕੇ ਕਿਹਾ ਗਿਆ ਕਿ ਇਹ ਨਵੀਂ ਭਰਤੀ ਅਕਾਲੀ ਦਲ ਦੀ ਕਰੇ, ਤਾਂ ਉਸ ਗੱਲ ਤੇ ਆ ਕੇ ਅਕਾਲੀ ਦਲ ਨੇ ਪੇਚ ਫਸਾ ਲਿਆ। ਪਹਿਲਾਂ ਤਾਂ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਅਸਤੀਫੇ ਤੇ ਪੇਚ ਫਸਦਾ ਰਿਹਾ, ਫਿਰ ਆ ਕੇ ਉਸ ਗੱਲ ਤੇ ਹੋ ਗਿਆ ਵੀ ਉਹ ਜਿਹੜੀ ਕਮੇਟੀ ਹੈਗੀ, ਉਹ ਭਰਤੀ ਕਮੇਟੀ ਹੈ ਜਿਹੜੀ, ਉਹਨੂੰ ਮਾਨਤਾ ਮਿਲੇ ਜਾਂ ਨਾ ਮਿਲੇ, ਜਾਂ ਅਕਾਲੀ ਦਲ ਮੰਨੇ ਜਾਂ ਨਾ ਮੰਨੇ। ਪਹਿਲਾਂ ਤਾਂ ਕਾਨੂੰਨੀ ਪੇਚੀਦਗੀਆਂ ਦੇ ਵਿੱਚ ਮਾਮਲਾ ਫਸਾਇਆ ਗਿਆ, ਪਰ ਉਹ ਚੱਲਦੇ ਚਲਾਉਂਦੇ ਹੁਣ ਅਕਾਲੀ ਦਲ ਨੇ ਭਰਤੀ ਹੈ ਜਿਹੜੀ ਸ਼ੁਰੂ ਕਰ ਦਿੱਤੀ। ਅਕਾਲੀ ਦਲ ਨੇ ਵੀਹ ਤਰੀਕ ਤੱਕ ਉਹ ਭਰਤੀ ਹੈ ਜਿਹੜੀ, ਦੋ ਦਿਨ ਰਹਿ ਗਏ ਤੇ ਉਹ ਨਜਿੱਠਤੀ। ਉਹਨਾਂ ਨੇ ਆਪਣਾ ਕੰਮ ਆ ਜਿਹੜਾ ਪੈਂਤੀ ਲੱਖ ਦਾ ਉਹ ਕਹਿ ਰਹੇ ਨੇ, ਉਹ ਕਿਵੇਂ ਕੀਤਾ, ਬੋਗਸ ਕੀਤਾ, ਸਹੀ ਕੀਤਾ, ਇਸ ਆਪਾਂ ਇਸ ਗੱਲ 'ਚ ਨਹੀਂ ਪੈਂਦੇ। ਉਹ ਆਪਣੇ ਟਾਰਗੇਟ ਵੱਲ ਵਧ ਰਹੇ ਆ ਜਿਹੜਾ ਉਹਨਾਂ ਨੇ ਕਿਹਾ ਸੀ। ਤੇ ਦੂਸਰੇ ਪਾਸੇ ਜਿਹੜੀ ਉਹ ਕਮੇਟੀ ਸੀ, ਉਹਦਾ ਹਾਲਤ ਜਿਹੜੀ ਹੋ ਗਈ ਇਸ ਵੇਲੇ, ਉਹ ਬੜੇ ਕਸੂਤੇ ਦੌਰ 'ਚ ਪਹੁੰਚ ਚੁੱਕੀ ਹੈਗੀ। ਸੋ ਇਹ ਦੋ ਤਰੀਕ ਨੂੰ ਜਿਹੜਾ ਫੈਸਲਾ ਸੁਣਾਉਣ ਵਾਲੇ ਸਿੰਘ ਸਾਹਿਬਾਨ ਦੇ ਵਿੱਚੋਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਸ਼੍ਰੋਮਣੀ ਕਮੇਟੀ ਨੇ ਫਾਰਗ ਕਰ ਦਿੱਤਾ। ਉਸ ਤੋਂ ਬਾਅਦ ਹਰਪ੍ਰੀਤ ਸਿੰਘ ਹੋਣਾਂ ਨੂੰ ਫਾਰਗ ਕਰਨ ਵਾਲੇ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆ, ਉਹ ਖੁਦ ਹੀ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਛੱਡ ਕੇ ਲਾਂਭੇ ਹੋ ਗਏ। ਔਰ ਉਹਨਾਂ ਦੇ ਨਾਲ ਨਾਲ ਉਹ ਵੀ ਕਹਿਤਾ ਵੀ ਜਿਹੜੀ ਉਹ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਕਰਨਗੇ ਭਰਤੀ ਕਮੇਟੀ ਦੀ, ਉਹਦੇ ਤੋਂ ਵੀ ਉਹਨਾਂ ਨੇ ਅਸਤੀਫਾ ਦੇਤਾ। ਸੋ ਅੱਜ ਤੀਸਰੀ ਮੀਟਿੰਗ ਹੋਣੀ ਸੀ, ਤੀਸਰੀ ਮੀਟਿੰਗ ਹੋਣ ਤੋਂ ਪਹਿਲਾਂ ਹੀ ਜਿਹੜੇ ਪ੍ਰੋਫੈਸਰ ਬਡੂੰਗਰ ਸਾਹਿਬ ਆ ਉਹ ਵੀ ਚਲੇ ਗਏ। ਸੋ ਸੱਤ ਮੈਂਬਰੀ ਦੇ ਵਿੱਚੋਂ ਪੰਜ ਮੈਂਬਰ ਰਹਿ ਗਏ। ਸੋ ਪੰਜ ਮੈਂਬਰਾਂ ਨੇ ਅੱਜ ਮੀਟਿੰਗ ਕੀਤੀ। ਮੀਟਿੰਗ ਕਰਨ ਤੋਂ ਬਾਅਦ ਉਹਨਾਂ ਨੇ ਜਿਹੜਾ ਡਿਸੀਜਨ ਲਿਆ ਇਹ ਹੈ ਕਿ ਉਹ ਅਕਾਲ ਤਖਤ ਸਾਹਿਬ ਨੂੰ ਪੱਤਰ ਲਿਖਣਗੇ, ਜਾਣੂ ਕਰਾਉਣਗੇ ਕਿ ਅਕਾਲੀ ਦਲ ਸਾਤੋਂ ਭਰਤੀ ਕਰਵਾਉਣੀ ਨਹੀਂ ਚਾਹੁੰਦਾ ਹੈ, ਅਕਾਲੀ ਦਲ ਨੇ ਤਾਂ ਭਰਤੀ ਮੁਕੰਮਲ ਕਰ ਲਈ ਹੈ, ਵੀ ਉਹ ਜਿਹੜੀ ਭਰਤੀ ਕਮੇਟੀ ਅਕਾਲ ਤਖਤ ਸਾਹਿਬ ਨੇ ਬਣਾਈ ਸੀ ਉਹ ਤੋਂ ਅਕਾਲੀ ਦਲ ਇੱਕ ਤਰ੍ਹਾਂ ਮੁਨਕਰ ਹੋ ਚੁੱਕਿਆ, ਭਗੌੜਾ ਹੋ ਚੁੱਕਿਆ, ਆਪਾਂ ਇਹੀ ਕਹਿ ਸਕਦੇ ਹਾਂ ਸਹੀ ਸ਼ਬਦਾਂ ਦੇ ਵਿੱਚ। ਉਹ ਜਿਹੜਾ ਹੈ ਉਹਦੇ ਵਿੱਚ ਮਤਲਬ ਅੱਜ ਇਹ ਗੱਲ ਜਿਹੜੀ ਕਹੀ ਗਈ ਵੀ ਅਕਾਲੀ ਦਲ, ਕਿਉਂਕਿ ਉਹਦੇ ਵਿੱਚ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਣਾਂ ਨੂੰ ਵੀ ਬੁਲਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਵੀ ਨਹੀਂ ਆਏ ਹੈਗੇ। ਸੋ ਮਾਮਲਾ ਉਲਝਦਾ ਉਲਝਦਾ ਇੱਥੋਂ ਤੱਕ ਉਲਝ ਗਿਆ ਕਿ ਉਸ ਕਮੇਟੀ ਦੇ ਵਿੱਚ ਜਿਹੜੇ ਬਾਦਲ ਦਲ ਦੇ ਆਪਾਂ ਕਹਿ ਸਕਦੇ ਹਾਂ ਕਿ ਖਾਸ ਨੁਮਾਇੰਦੇ ਇਕਬਾਲ ਸਿੰਘ ਝੂੰਦਾ ਹੋਣੀ, ਉਹਨਾਂ ਨੇ ਅੱਜ ਕਹਿਤਾ ਕਿ ਅਕਾਲੀ ਦਲ ਸਾਤੋਂ ਕਿਸ ਕਮੇਟੀ ਤੋਂ ਭਰਤੀ ਨਹੀਂ ਕਰਵਾਉਣੀ ਚਾਹੁੰਦਾ, ਅਸੀਂ ਇਹ ਗੱਲ ਜਿਹੜੀ ਅਕਾਲ ਤਖਤ ਸਾਹਿਬ ਨੂੰ ਜਾਣੂ ਕਰਾ ਦਾਂਗੇ, ਅੱਗੇ ਜਥੇਦਾਰ ਸਾਹਿਬ ਜਿਸ ਤਰ੍ਹਾਂ ਕਹਿਣਗੇ ਫਿਰ ਉਸ ਤਰ੍ਹਾਂ ਹੋਊ। ਉੱਧਰੋਂ ਜਥੇਦਾਰ ਸਾਹਿਬ ਦਾ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਇੱਕ ਕਮੈਂਟ ਆਇਆ ਜਿਹਨੂੰ ਲੈ ਕੇ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਅਸਤੀਫਾ ਦਿੱਤਾ, ਉਹ ਵੀ ਗੱਲ ਸਾਹਮਣੇ ਆਈ ਹੈ ਕਿ ਉਹ ਵੀ ਕਾਫੀ ਖਫਾ ਨੇ ਲੱਗਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣੀ ਵੀ ਅਸਤੀਫੇ ਵੱਲ ਵਧ ਰਹੇ ਨੇ। ਸੋ ਇਹ ਅਸਤੀਫਿਆਂ ਦੀ ਝੜੀ, ਕਿਰਪਾਲ ਸਿੰਘ ਬਡੂੰਗਰ ਦਾ ਜਾਣਾ ਔਰ ਉਸ ਸੱਤ ਮੈਂਬਰੀ ਕਮੇਟੀ ਦਾ ਜਿਹੜਾ ਮੁਖੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣੀ ਉਹਨਾਂ ਨੇ ਛੱਡ ਦੇਣਾ, ਸੋ ਇਹ ਸਾਰੇ ਮਾਮਲੇ ਨੂੰ ਲੈ ਕੇ ਲੱਗ ਇਹ ਰਿਹਾ ਦੇਖ ਦੇ ਵਿੱਚ ਕਿ ਕੀ ਉਹ ਸੱਤ ਮੈਂਬਰੀ ਕਮੇਟੀ ਦਾ ਭੋਗ ਪਾ ਦਿੱਤਾ ਗਿਆ। ਉਹ ਜਿਹੜੀ ਭਰਤੀ ਕਮੇਟੀ ਬਣਾਈ ਗਈ ਸੀ, ਅਕਾਲੀ ਦਲ ਨੇ ਭਰਤੀ ਸੰਪੂਰਨ ਕਰਤੀ ਹੈ, ਤੇ ਦੂਸਰੇ ਪਾਸੇ ਮਤਲਬ ਇਹ ਹੈ ਵੀ ਉਹ ਕਮੇਟੀ ਜਿਹੜੀ ਸੀਗੀ ਉਹਨੂੰ ਇਸ ਬਹਾਨੇ ਵਿੱਚੋਂ ਦੋ ਮੈਂਬਰ ਨਿਕਲ ਗਏ, ਪੰਜ ਮੈਂਬਰ ਰਹਿ ਗਏ। ਹੁਣ ਜਦੋਂ ਮੁੱਖ ਮੁਖੀ ਭੱਜ ਗਿਆ ਉਸ ਕਮੇਟੀ ਦਾ ਤੇ ਉਹਦੀ ਫਿਰ ਕਿਹਦੀ ਪ੍ਰਧਾਨਗੀ ਦੇ ਵਿੱਚ ਉਹ ਮੀਟਿੰਗਾਂ ਹੋਣੀਆਂ, ਅੱਗੇ ਉਹ ਕਿਸ ਤਰ੍ਹਾਂ ਉਹ ਜਿਹੜੀ ਕਮੇਟੀ ਆ ਗਾਹਾਂ ਤੁਰੂਗੀ, ਕਿਹੋ ਜਿਹੀ ਭਰਤੀ ਕਰੂਗੀ, ਉਹਦੀ ਹੋਂਦ ਦੇ ਉੱਪਰ ਹੀ ਸਵਾਲੀਆ ਨਿਸ਼ਾਨ ਆ ਜਿਹੜੇ ਉਹ ਖੜ੍ਹੇ ਹੋ ਗਏ ਨੇਗੇ। ਸੋ ਬਹੁਤ ਕੁਝ ਇਸ ਤਰ੍ਹਾਂ ਦਾ ਮਤਲਬ ਸਾਹਮਣੇ ਆ ਰਿਹਾ। ਦੂਸਰੇ ਪਾਸੇ ਪਿਛਲੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਬੇਟੀ ਦਾ ਵਿਆਹ ਹੁੰਦਾ, ਉਹਦੇ ਵਿੱਚ ਭਾਜਪਾ ਦੀ ਸਮੁੱਚੀ ਲੀਡਰਸ਼ਿਪ ਆ ਜਿਹੜੀ ਉਹ ਸ਼ਾਮਲ ਹੁੰਦੀ ਹੈ। ਹਾਲਾਂਕਿ ਦੇਖਣ ਵਾਲੀ ਗੱਲ ਇਹ ਹੈ ਕਿ ਉਸ ਵਿਆਹ ਦੇ ਵਿੱਚ ਜਿਹੜਾ ਬਾਗੀ ਗਰੁੱਪ ਹੈ, ਜਿਹੜੇ ਸੁਧਾਰ ਲਹਿਰ ਵਾਲੇ ਆ, ਉਹਦੇ ਆਗੂ ਕਿਤੇ ਦਿਖਾਈ ਨਹੀਂ ਦਿੱਤੇ ਹੈ। ਹਾਲਾਂਕਿ ਅਕਾਲ ਤਖਤ ਸਾਹਿਬ ਵੱਲੋਂ ਇਹ ਹੁਕਮ ਵੀ ਆਇਆ ਸੀ ਕਿ ਆਪੋ ਆਪਣੇ ਚੁੱਲ੍ਹੇ ਸਮੇਟ ਕੇ ਭਾਈ ਇਕੱਠੇ ਹੋਵੋ, ਤੇ ਉੱਥੇ ਮਤਲਬ ਉਹ ਆਪਸ ਵਿੱਚ ਹੀ ਇਕੱਠੇ ਹੋਣ ਵਾਲਾ ਤਾਂ ਕਿਤੇ ਦਿਖਾਈ ਨਹੀਂ ਦਿੱਤਾ ਉਸ ਤਰ੍ਹਾਂ ਦਾ। ਸੋ ਇੱਥੋਂ ਤੱਕ ਵੀ ਆਇਆ ਕਿ ਜਿਹੜੇ ਬੰਦੀ ਸਿੰਘਾਂ ਦੀ ਗੱਲ ਦੇ ਉੱਪਰ ਚੋਣਾਂ ਲੜੀਆਂ ਗਈਆਂ, ਬੜਾ ਮਤਲਬ ਚੋਣ ਵੀ ਲੜਾਈ ਗਈ ਭਾਈ ਰਾਜੋਆਣਾ ਦੀ ਭੈਣ ਨੂੰ, ਉਹਦੀ ਵੀ ਕਿਤੇ ਕੋਈ ਤਸਵੀਰ ਜਾਂ ਉਹਦਾ ਵੀ ਕਿਤੇ ਉਸ ਤਰ੍ਹਾਂ ਦਾ ਜ਼ਿਕਰ ਜਕਾਰ ਬੀਬੀ ਕਮਲਦੀਪ ਕੌਰ ਦਾ ਵੀ ਨਹੀਂ ਦੇਖਣ ਨੂੰ ਮਿਲਿਆ ਹੈਗਾ। ਪਰ ਦੂਸਰੇ ਪਾਸੇ ਇਹਨਾਂ ਰਾਜੋਆਣਾ ਸਾਹਿਬ ਦੀ ਫਾਂਸੀ ਦਾ ਵਿਰੋਧ ਕਰਨ ਵਾਲੇ ਰਵਨੀਤ ਸਿੰਘ ਬਿੱਟੂ ਹੋਣੀ ਉਸ ਵਿਆਹ ਦੇ ਵਿੱਚ ਪੂਰੇ ਸੱਜ ਧੱਜ ਨਾਲ ਚਮਕਦੇ ਦਿਖਾਈ ਦਿੱਤੇ। ਉਹਦੇ ਵਿੱਚ ਇੱਕ ਹੋਰ ਜਿਹੜੀ ਗੱਲ ਆ ਚਰਚਾ ਦੇ ਵਿੱਚ ਬਹੁਤੀ ਆ ਗਈ ਉਸ ਵਿਆਹ ਦੇ ਵਿੱਚੋਂ, ਉਹ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਸੁਨੀਲ ਜਾਖੜ ਨੂੰ ਚਾਹੇ ਮਜ਼ਾਕ 'ਚ ਕਿਹਾ ਚਾਹੇ ਹੱਸਦਿਆਂ ਕਿਹਾ, ਉਹਨਾਂ ਨੇ ਕਿਹਾ ਕਿ ਅਸੀਂ ਤਾਂ ਆਪਦੇ ਅਕਾਲੀ ਆ ਜਿਹੜੇ ਇਹ ਬੀਜੇਪੀ ਦੇ ਵਿੱਚ ਡੈਪੂਟੇਸ਼ਨ 'ਤੇ ਭੇਜੇ ਹੋਏ ਆ। ਸੋ ਇਸ ਗੱਲ ਨੂੰ ਲੈ ਕੇ ਬੜਾ ਚਰਚਾ ਜਿਹੜੀ ਇੱਕ ਹੋਰ ਤਰ੍ਹਾਂ ਦੀ ਸ਼ੁਰੂ ਹੋ ਗਈ ਹੈ ਵੀ ਜਿਹੜਾ ਕਿਸਾਨੀ ਅੰਦੋਲਨ ਦੇ ਵਿੱਚ ਬੀਜੇਪੀ ਤੋਂ ਪਾਸੇ ਹੋਣਾ ਅਕਾਲੀ ਦਲ ਦਾ ਤੇ ਆਪਣੇ ਬੰਦੇ ਇਹ ਕਹਿਣਾ ਕਿ ਅਸੀਂ ਤਾਂ ਡੈਪੂਟੇਸ਼ਨ ਤੇ ਅਕਾਲੀ ਆ ਜਿਹੜੇ ਉਹ ਬੀਜੇਪੀ ਦੇ ਵਿੱਚ ਭੇਜ ਰੱਖੇ ਨੇ। ਸੋ ਇਹ ਵੀ ਬੜਾ ਇੱਕ ਜਿਹੜਾ ਕਿਸਾਨ ਅੰਦੋਲਨ ਚੱਲਿਆ ਪਿਛਲੇ, ਉਹਦੇ ਉਹਦੇ ਬਾਰੇ ਵੀ ਜਿਹੜੇ ਸੰਕੇ ਆ ਉਹ ਖੜ੍ਹੇ ਹੋ ਜਾਂਦੇ ਨੇਗੇ। ਦੂਸਰੇ ਪਾਸੇ ਬੀਜੇਪੀ ਨਾਲ ਨੇੜਤਾ ਦੀਆਂ ਗੱਲਾਂ, ਚਾਹੇ ਅੱਜ ਹਰਜੀਤ ਸਿੰਘ ਗਰੇਵਾਲ ਉਹਨਾਂ ਦਾ ਬਿਆਨ ਆਇਆ ਕਿ ਭਾਜਪਾ ਦੇ ਆਗੂਆਂ ਦਾ ਉੱਥੇ ਸ਼ਾਮਲ ਹੋਣਾ ਕੋਈ ਇਹ ਨਹੀਂ ਮੰਨਿਆ ਜਾ ਸਕਦਾ ਵੀ ਉਹ ਗੱਠਜੋੜ ਹੋਣ ਜਾ ਰਿਹਾ, ਪਰ ਇਹ ਤਾਂ ਮਤਲਬ ਕਿਸੇ ਦੇ ਅਸੀਂ ਸ਼ਿਸ਼ਟਾਚਾਰ ਦੇ ਤੌਰ 'ਤੇ ਜਾਂਦੇ ਆਂਗੇ ਜਿਹੜੇ ਰਿਸ਼ਤੇ ਹੁੰਦੇ ਆ, ਫਿਰ ਜੇ ਸ਼ਿਸ਼ਟਾਚਾਰ ਦੇ ਨਾਤੇ ਜਾਣੇ ਆ ਤਾਂ ਫਿਰ ਉਹ ਸਾਰਾ ਅਕਾਲੀ ਦਲ ਜਿਹੜਾ ਬਾਗੀ ਕਿਹਾ ਜਾਂਦਾ, ਬੀਬੀ ਜੰਗੀਰ ਕੌਰ ਕਹਿ ਦਈਏ, ਜਿਹੜੇ ਬਾਦਲ ਪਰਿਵਾਰ ਦੇ ਖਾਸਮ ਖਾਸ ਮੰਨੇ ਜਾਂਦੇ ਚਿਰਾਂ ਤੱਕ, ਢੀਂਡਸਾ ਪਰਿਵਾਰ, ਹੋਰ ਅਨੇਕਾਂ ਇਸ ਤਰ੍ਹਾਂ ਦੇ ਪਰਿਵਾਰ ਆ ਜਿਹੜੇ ਉਹ ਵਿਆਹ ਦੇ ਵਿੱਚ ਕਿਤੇ ਵੀ ਦਿਖਾਈ ਨਹੀਂ ਦਿੱਤੇ, ਕਿਧਰੇ ਵੀ ਦਿਖਾਈ ਨਹੀਂ ਦਿੱਤੇ। ਕੀ ਇਹ ਲਕੀਰ ਆ ਜਿਹੜੀ ਕਾਫੀ ਵੱਡੀ ਹੋ ਚੁੱਕੀ ਹੈ? ਇਹ ਬੜਾ ਵੱਡਾ ਸਵਾਲ ਹੈ ਜਿਹੜਾ ਪੈਦਾ ਹੋ ਚੁੱਕਿਆ। ਤੇ ਦੂਸਰੇ ਪਾਸੇ ਜਦੋਂ ਅਸੀਂ ਸਾਰੇ ਦਾਰੋਮਦਾਰ ਨੂੰ ਦੇਖਦੇ ਹਾਂ ਤਾਂ ਇਸ ਵੇਲੇ ਅਕਾਲੀ ਦਲ ਦੀ ਗੱਲ ਕਰੀਏ, ਜੇ ਇੱਕ ਪਾਸੇ ਅਕਾਲੀ ਦਲ ਦਾ ਭਰਤੀ ਵਾਲੇ ਮਾਮਲੇ ਨੂੰ ਲੈ ਕੇ ਕਹਿ ਦਈਏ ਜਾਂ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਪ੍ਰਧਾਨਗੀ ਦੀ ਗੱਲ ਨੂੰ ਲੈ ਕੇ ਸੋਚਦੇ ਹਾਂ ਕਿ ਉਹ ਮਤਲਬ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਰਾ ਕੁਝ ਉਸੇ ਲਈ ਦਾਅ 'ਤੇ ਲਾਇਆ ਗਿਆ ਜਾ ਰਿਹਾ, ਤਾਂ ਦੂਸਰੇ ਪਾਸੇ ਵੀ ਕੋਈ ਇਸ ਤਰ੍ਹਾਂ ਦਾ ਅਕਾਲੀ ਲੀਡਰਸ਼ਿਪ ਹੈ ਜਿਹੜੀ ਉਹ ਦਿਖਾਈ ਨਹੀਂ ਦੇ ਰਹੀ, ਉਹਦੀ ਕੋਈ ਸਰਗਰਮੀ ਨਹੀਂ ਦਿਖਾਈ ਨਹੀਂ ਦੇ ਰਹੀ ਕਿ ਅਕਾਲੀ ਹੋਰ ਕਿਤੇ ਕੋਈ ਪੰਥਕ ਰਾਜਨੀਤੀ ਚਮਕਦੀ ਦਿਖਾਈ ਦੇ ਰਹੀ ਹੈ। ਸਿਰਫ ਤੇ ਸਿਰਫ ਚਮਕਦੇ ਦਿਖਾਈ ਦੇ ਰਿਹਾ ਗਿਆਨੀ ਹਰਪ੍ਰੀਤ ਸਿੰਘ, ਉਹ ਇੱਧਰ ਉੱਧਰ ਜਾ ਰਹੇ ਆ, ਉਹਨਾਂ ਦੇ ਜਿਹੜੇ ਬਿਆਨ ਹੈਗੇ ਉਹ ਕਿਤੇ ਨਾ ਕਿਤੇ ਆ ਰਹੇ ਨੇ। ਹੁਣ ਇਸ ਵੇਲੇ ਉਹ ਜਿਹੜੇ ਇੱਕ ਪੰਥਕ ਰਾਜਨੀਤੀ ਦੀ ਸਪੇਸ ਹੈ ਉਹਨੂੰ ਕੌਣ ਭਰੂਗਾ, ਕਿਉਂਕਿ ਇਸ ਵੇਲੇ ਜਿਹੜਾ ਬਹੁਤ ਵੱਡਾ ਖਲਾਅ ਪੰਥਕ ਰਾਜਨੀਤੀ ਦੇ ਵਿੱਚ ਉਹ ਪੈਦਾ ਹੋ ਚੁੱਕਿਆ ਹੈਗਾ। ਹੁਣ ਇਹਦੇ ਵਿੱਚੋਂ ਦੇਖਦੇ ਹਾਂ ਵੀ ਉੱਭਰ ਕੇ ਕੀ ਆਉਂਦਾ, ਨਿਕਲਦਾ ਕੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕੋਈ ਚੰਗੀ ਲੀਡਰਸ਼ਿਪ ਵੀ ਸਾਹਮਣੇ ਆ ਸਕਦੀ ਹੈ, ਜਿਸ ਤਰ੍ਹਾਂ ਦਾ ਇਹ ਰੋਲ ਝੋਲਾ ਪਿਆ ਇਹਦੇ ਵਿੱਚੋਂ ਕੋਈ ਵਧੀਆ ਚੰਗੀ ਸਿੱਖਾਂ ਨੂੰ ਕੋਈ ਲੀਡਰਸ਼ਿਪ ਵੀ ਮਿਲ ਸਕਦੀ ਹੈ। ਪਰ ਜਿਸ ਤਰ੍ਹਾਂ ਦਾ ਹਾਲਾਤ ਬਣੀ ਜਾ ਰਹੇ ਨੇ ਕਿ ਉੱਧਰੋਂ ਬੀਜੇਪੀ ਦੇ ਨਾਲ ਨੇੜਤਾ ਵਧਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਲਗਾਤਾਰ ਜਾਰੀ ਨੇ, ਔਰ ਇੱਥੋਂ ਤੱਕ ਕਿਹਾ ਜਾ ਰਿਹਾ ਕਿ ਸਾਡੇ ਬੰਦੇ ਤਾਂ ਡੈਪੂਟੇਸ਼ਨ 'ਤੇ ਗਏ ਹੋਏ ਨੇਗੇ ਉੱਧਰ। ਅਤੇ ਇਹ ਇਸ ਗੱਲ ਨੂੰ ਲੈ ਕੇ ਹੁਣ ਕਿਸਾਨ ਜਥੇਬੰਦੀਆਂ ਜਾਂ ਜਿਸ ਤਰ੍ਹਾਂ ਦਾ ਅਕਾਲੀ ਦਲ ਪੰਥਕ ਸਫਾਂ ਦੇ ਵਿੱਚ ਉਲਝਿਆ ਹੋਇਆ, ਇੱਕ ਪਾਸੇ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ ਉੱਪਰ ਇਹ ਦੋਸ਼ ਲਾਏ ਜਾ ਰਹੇ ਨੇਗੇ ਉਸੇ ਲੀਡਰਸ਼ਿਪ ਵੱਲੋਂ ਕਿ ਉਹਨਾਂ ਦੀ ਭਾਜਪਾ ਨਾਲ ਨੇੜਤਾ ਗਈ, ਉਹ ਅਮਿਤ ਸ਼ਾਹ ਨਾਲ ਗੱਲ ਕਰਦੇ ਆ, ਉਹ ਫਲਾਣੇ ਭਾਜਪਾ ਲੀਡਰਾਂ ਦੇ ਸੰਪਰਕ 'ਚ ਨੇਗੇ। ਅਤੇ ਦੂਸਰੇ ਪਾਸੇ ਮਤਲਬ ਇਹ ਗੱਲਾਂ ਆ ਜਾਣੀਆਂ ਸਾਹਮਣੇ ਵੀ ਸਾਡੇ ਅਕਾਲੀ ਤਾਂ ਡੈਪੂਟੇਸ਼ਨ 'ਤੇ ਹੀ ਗਏ ਹੋਏ ਨੇਗੇ ਭਾਜਪਾ ਦੇ ਵਿੱਚ, ਉਹ ਵੀ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਕਹਿਣਾ। ਸੋ ਇਹ ਬੜਾ ਮਤਲਬ ਇੱਕ ਤਰ੍ਹਾਂ ਦੇ ਨਾਲ ਜਿਹੜਾ ਇਸ ਤਰ੍ਹਾਂ ਦਾ ਰੋਲ ਘਚੋਲਾ ਪੈ ਗਿਆ ਕਿ ਇਹ ਬਹੁਤ ਸਾਰੇ ਪਰਦਿਆਂ ਦੀਆਂ ਗੱਲਾਂ ਜਿਹੜੀਆਂ ਉਹ ਬਾਹਰ ਆ ਰਹੀਆਂ ਨੇਗੀਆਂ ਇੱਕ ਦੂਸਰੇ ਦਾ। ਮਤਲਬ ਪਹਿਲਾਂ ਤਾਂ ਇਹੀ ਸੀਗਾ ਵੀ ਜਿਹੜੇ ਸੁਧਾਰ ਲਹਿਰ ਵਾਲੇ ਆ ਉੱਧਰਲੀਆਂ ਗੱਲਾਂ ਕਹਿੰਦੇ ਸੀ, ਉਹ ਜਿਹੜੇ ਅਕਾਲੀ ਦਲ ਬਾਦਲ ਵਾਲੇ ਉਹ ਸੁਧਾਰ ਲਹਿਰ ਵਾਲਿਆਂ ਦੀਆਂ ਪਰਤਾਂ ਖੋਲ੍ਹਦੇ ਸੀ, ਪਰ ਉਹਨੇ ਆਪਣੀਆਂ ਗੱਲਾਂ ਹੀ ਆਪ ਬਾਹਰ ਨਿਕਲਣ ਲੱਗ ਗਈਆਂ ਜਦੋਂ ਇਸ ਤਰ੍ਹਾਂ ਕਿ ਅਸੀਂ ਕਿੱਥੇ ਖੜ੍ਹੇ ਆਂਗੇ। ਤਾਂ ਇਸ ਵੇਲੇ ਪੰਥਕ ਰਾਜਨੀਤੀ ਦਾ ਖਲਾਅ ਇਹ ਕਿਸ ਤਰ੍ਹਾਂ ਭਰੂਗਾ, ਬਹੁਤ ਵੱਡਾ ਸਵਾਲ ਹੈ। ਕੀ ਜਿਹੜੀ ਸੱਤ ਮੈਂਬਰੀ ਕਮੇਟੀ ਆ ਉਹਦਾ ਭੋਗ ਪੈ ਚੁੱਕਿਆ, ਉਹ ਖਤਮ ਹੋ ਚੁੱਕੀ ਹੈ, ਉਹ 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 ਜਿਹੜਾ ਉਹਦੇ ਦੋ ਮੈਂਬਰਾਂ ਦੇ ਜਾਣ ਤੋਂ ਬਾਅਦ ਕੀ ਹੁਣ ਭਰਤੀ ਕਮੇਟੀ ਵਾਲਾ ਜਿਹੜਾ ਮਾਮਲਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਦੇ 'ਤੇ ਕੀ ਫੈਸਲਾ ਲੈਣਗੇ? ਕੀ ਦੋ ਨਵੇਂ ਮੈਂਬਰ ਪਾਉਣਗੇ, ਨਵੀਂ ਕਮੇਟੀ ਬਣੂਗੀ, ਨਵੇਂ ਸਿਰੋਂ ਭਰਤੀ ਹੋਊਗੀ, ਜਾਂ ਫਿਰ ਇਹ ਕਮੇਟੀ ਹੈ ਜਿਹੜੀ ਇਹ ਇਸੇ ਤਰ੍ਹਾਂ ਹੀ ਰੌਲੇ ਝੋਲੇ ਦੇ ਵਿੱਚ ਖਤਮ ਹੋ ਗਈ ਹੈ ਅਤੇ ਉੱਧਰੋਂ ਜਿਹੜਾ ਉਹਨਾਂ ਨੇ ਭਰਤੀ ਕਰ ਲਈ ਆ ਅਤੇ ਉਹ ਇੱਕ ਜਿਹੜਾ ਜਿਸ ਤਰ੍ਹਾਂ ਦਾ ਉਹਨਾਂ ਦਾ ਪ੍ਰੋਗਰਾਮ ਉਲੀਕਿਆ ਹੋਇਆ ਵੀ ਇੱਕ ਮਾਰਚ ਨੂੰ ਉਹ ਨਵੇਂ ਪ੍ਰਧਾਨ ਦੀ ਚੋਣ ਕਰਕੇ ਸੁਖਬੀਰ ਸਿੰਘ ਬਾਦਲ ਹੋਣੀ ਦੁਬਾਰੇ ਪ੍ਰਧਾਨ ਬਣ ਜਾਣਗੇ। ਹੁਣ ਇੱਥੇ ਇਹ ਵੀ ਆ ਵੀ ਪ੍ਰਧਾਨ ਤਾਂ ਬਣ ਜਾਣਗੇ, ਕੀ ਫਿਰ ਉਹਨੂੰ ਪੰਥ ਸਵੀਕਾਰ ਕਰੂਗਾ ਇਹਨਾਂ ਹਾਲਾਤਾਂ ਦੇ ਵਿੱਚ, ਜਦੋਂ ਕਿ ਪੂਰੇ ਦਾ ਪੂਰਾ ਇੱਕ ਮਤਲਬ ਪੰਥ ਹੈ ਜਿਹੜਾ ਉਹ ਇੱਕ ਹੋਰ ਪਾਸੇ ਖੜ੍ਹਾ ਦਿਖਾਈ ਦੇ ਰਿਹਾ। ਦਿੱਲੀ ਕਮੇਟੀ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਸਨਮਾਨ ਰੱਖਿਆ ਗਿਆ, ਜਿਹਦੇ ਵਿੱਚ ਸਾਰੇ ਤਖਤਾਂ ਦੇ ਜਥੇਦਾਰ ਜਿਹੜੇ ਚ ਪਟਨਾ ਸਾਹਿਬ ਦੇ, ਹਜ਼ੂਰ ਸਾਹਿਬ ਦੇ, ਦਮਦਮੀ ਟਕਸਾਲ ਅਤੇ ਹੋਰ ਤਕਰੀਬਨ ਸਿੱਖ ਜਥੇਬੰਦੀਆਂ ਜਾ ਰਹੀਆਂ ਨੇ, ਸ਼੍ਰੋਮਣੀ ਕਮੇਟੀ ਨੂੰ ਛੱਡ ਕੇ, ਕਿਉਂਕਿ ਸ਼੍ਰੋਮਣੀ ਕਮੇਟੀ ਵੱਲੋਂ ਤਾਂ ਉਹਨਾਂ ਨੂੰ ਬਰਖਾਸਤ ਕੀਤਾ ਗਿਆ। ਦਿੱਲੀ ਕਮੇਟੀ, ਹਰਿਆਣਾ ਕਮੇਟੀ, ਹੋਰ ਜਿੰਨੀਆਂ ਵੀ ਸਿੱਖ ਸੰਸਥਾਵਾਂ ਉਹ ਸਾਰੀਆਂ ਬੁਲਾਈਆਂ ਗਈਆਂ ਨੇ। ਕੀ ਹੁਣ ਮਤਲਬ ਇਹ ਜਿਹੜਾ ਇਸ ਤਰ੍ਹਾਂ ਦਾ ਪੰਥ ਦਾ ਇੱਕ ਇਕੱਠ ਦੂਸਰੇ ਪਾਸੇ ਹੋ ਰਿਹਾ, ਉਹ ਕੋਈ ਨਵੀਂ ਰਾਜਨੀਤੀ ਦੇ ਸਕੂਗਾ, ਕੋਈ ਨਵੀਂ ਲੀਡਰਸ਼ਿਪ ਉੱਥੋਂ ਨਿਕਲੂਗੀ, ਇਹ ਆਉਣ ਵਾਲਾ ਸਮਾਂ ਦੱਸੂਗਾ। ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ, ਜ਼ਰੂਰ ਕਮੈਂਟ ਕਰਿਓ। ਧੰਨਵਾਦ।